ਸਿੱਖ ਧਰਮ 'ਚ ਗੁਰੂ ਵਾਲਾ ਬਣਨ ਲਈ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਸਿੱਖ ਰਹਿਤ ਮਰਿਆਦਾ ਅਨੁਸਾਰ ਪਵਿੱਤਰ ਅੰਮ੍ਰਿਤ ਤਿਆਰ ਕਰਨ ਲਈ ਪੰਜ ਪਿਆਰਿਆਂ ਵੱਲੋਂ ਪੰਜ ਬਾਣੀਆਂ ਦਾ ਜਾਪ ਕੀਤਾ ਜਾਂਦਾ ਹੈ। ਇਹਨਾਂ ਪੰਜ ਬਾਣੀਆਂ ਵਿੱਚੋਂ ਇੱਕ ਬਾਣੀ ਚੌਪਈ ਸਾਹਿਬ ਦੀ ਰਚਨਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸੰਮਤ 1753 ਵਿੱਚ ਗੁਰਦੁਆਰਾ ਬਭੌਰ ਸਾਹਿਬ ਵਿਖੇ ਕੀਤੀ ਸੀ। ਇਸ ਦਾ ਜ਼ਿਕਰ ਗੁਰੂ ਜੀ ਨੇ ਚੌਪਈ ਸਾਹਿਬ 'ਚ ਕਰਦਿਆਂ ਲਿਖਿਆ ਹੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਲੁਜ ਗ੍ਰੰਥ ਸੁਧਾਰਾ। ਭਾਵ ਭਾਦਰੋਂ ਮਹੀਨੇ ਦੇ ਸੁਦੀ ਜਾਂ ਚਾਨਣੇ ਪੱਖ ਦੀ ਅਸ਼ਟਮੀ ਤਿਥੀ ਨੂੰ ਐਤਵਾਰ ਦੇ ਦਿਨ ਸਤਲੁਜ ਕੰਢੇ ਬੈਠ ਕੇ ਗ੍ਰੰਥ ਨੂੰ ਪੂਰਾ ਕੀਤਾ। ਸ਼ਿਵਾਲਿਕ ਦੀ ਪਹਾੜੀਆਂ ਦੀ ਰਮਣੀਕ ਸਥਾਨ ਤੇ ਸਥਿਤ ਗੁਰਦੁਆਰਾ ਬਭੌਰ ਸਾਹਿਬ ਨੰਗਲ ਡੈਮ ਤੋਂ 4 ਕਿਲੋਮੀਟਰ ਦੂਰ ਸਤਲੁਜ ਦਰਿਆ ਦੇ ਕੰਢੇ ਸੁਸ਼ੋਭਿਤ ਹੈ। ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਸੰਮਤ 1753 'ਚ ਪਧਾਰੇ ਸਨ। ਇੱਕ ਮਾਨਤਾ ਅਨੁਸਾਰ ਇਸ ਪਾਵਨ ਅਸਥਾਨ ਤੇ ਗੁਰੂ ਜੀ ਨੇ 13 ਮਹੀਨੇ, 13 ਦਿਨ, 13 ਘੜੀਆਂ ਤੇ 13 ਪਲ ਗੁਜ਼ਾਰੇ ਸਨ। ਬਭੌਰ ਸਾਹਿਬ ਉਸ ਸਮੇਂ ਇੱਕ ਰਿਆਸਤ ਸੀ। ਇੱਥੋਂ ਦੇ ਰਾਜਾ ਰਤਨ ਰਾਏ ਤੇ ਰਾਣੀ ਗੁਰੂ ਜੀ ਦੇ ਅਨੰਨ ਸੇਵਕ ਸਨ ਤੇ ਗੁਰੂ ਜੀ ਦੇ ਕਹਿਣ ਤੇ ਹੀ ਨਾਹਨ ਦੇ ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੀ ਧੀ ਸ਼ਮਾ ਰਾਣੀ ਦਾ ਵਿਆਹ ਬਭੌਰ ਦੇ ਰਿਆਸਤ ਦੇ ਰਾਜੇ ਰਤਨ ਰਾਏ ਨਾਲ ਕੀਤਾ ਸੀ। ਬਭੌਰ ਦੇ ਰਾਜੇ ਦੀ ਬੇਨਤੀ ਪ੍ਰਵਾਨ ਕਰਦਿਆਂ 1753 ਵਿੱਚ ਗੁਰੂ ਸਾਹਿਬ ਇੱਥੇ ਪੁੱਜੇ ਸਨ। ਸਤਲੁਜ ਦਰਿਆ ਪਾਰ ਕਰਨ ਲਈ ਨੰਗਲ ਵਿਖੇ ਇੱਕ ਘਾਟ ਸੀ, ਜਿੱਥੋਂ ਕਿਸ਼ਤੀ ਰਾਹੀਂ ਬਭੌਰ ਸਾਹਿਬ ਨੂੰ ਜਾਣਾ ਪੈਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਘਾਟ ਤੇ ਬੇੜੀ ਰਸਤੇ ਬਭੌਰ ਸਾਹਿਬ ਜਾਣ ਲਈ ਪਹੁੰਚੇ ਤਾਂ ਹਰ ਮਲਾਹ ਨੇ ਆਪਣੀ ਬੇੜੀ ਨੂੰ ਖੂਬਸੂਰਤ ਤਰੀਕੇ ਨਾਲ ਸਜਾ ਲਿਆ ਤਾਂ ਕਿ ਗੁਰੂ ਜੀ ਉਸ ਬੇੜੀ ਵਿੱਚ ਬੈਠ ਕੇ ਦਰਿਆ ਪਾਰ ਕਰਨ ਤੇ ਮੋਟੀ ਮਾਇਆ ਜਾਂ ਮੋਹਰਾਂ ਦਾ ਗੱਫਾ ਦੇ ਕੇ ਜਾਣ। ਪਰ ਇਸ ਘਾਟ ਤੇ ਬੇੜੀ ਚਲਾਉਣ ਵਾਲਾ ਇੱਕ ਗਰੀਬ ਮਲਾਹ ਰੁਕਨਦੀਨ ਵੀ ਸੀ, ਜਿਸ ਨੂੰ ਲੋਕ ਸੈਦਾ ਮਲਾਹ ਵੀ ਆਖਦੇ ਸਨ। ਰੁਕਨਦੀਨ ਇੰਨਾ ਗਰੀਬ ਸੀ ਕਿ ਉਸ ਦੀ ਕਿਸ਼ਤੀ ਵੀ ਕਈ ਥਾਵਾਂ ਤੋਂ ਟੁੱਟੀ ਹੋਈ ਸੀ। ਇਸ ਲਈ ਦੂਜੇ ਮਲਾਹਾਂ ਨੇ ਸੈਦਾ ਮਲਾਹ ਦੀ ਕਿਸ਼ਤੀ ਨੂੰ ਇੱਕ ਪਾਸੇ ਖੜ੍ਹੀ ਕਰਵਾ ਦਿੱਤਾ। ਜਦੋਂ ਗੁਰੂ ਜੀ ਘਾਟ ਤੇ ਪੁੱਜੇ ਤਾਂ ਉਹ ਵਾਰੀ-ਵਾਰੀ ਹਰ ਕਿਸ਼ਤੀ ਦੇ ਮਲਾਹ ਕੋਲ ਜਾ ਕੇ ਪੁੱਛਣ ਲੱਗੇ ਕਿ ਇਹ ਕਿਸ਼ਤੀ ਕਿਸ ਦੀ ਹੈ? ਹਰ ਮਲਾਹ ਨੇ ਹੰਕਾਰ 'ਚ ਆ ਕੇ ਦੱਸਿਆ ਕਿ ਇਹ ਉਸ ਦੀ ਕਿਸ਼ਤੀ ਹੈ। ਸੈਦਾ ਮਲਾਹ ਨਿਤਾਣਾ ਜਿਹਾ ਹੋ ਕੇ ਇੱਕ ਪਾਸੇ ਖੜ੍ਹਾ ਸੀ। ਜਦੋਂ ਗੁਰੂ ਜੀ ਨੇ ਸੈਦੇ ਮਲਾਹ ਦੀ ਕਿਸ਼ਤੀ ਵੱਲ ਇਸ਼ਾਰਾ ਕਰਕੇ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ, ਤਾਂ ਸਾਰੇ ਮਲਾਹ ਹੱਸ ਪਏ, ਪਰ ਸੈਦਾ ਮਲਾਹ ਨਿਮਰਤਾ ਨਾਲ ਬੋਲਿਆ, ਸੱਚੇ ਪਾਤਸ਼ਾਹ ਜੀ, ਇਹ ਬੇੜੀ ਆਪ ਦੀ ਹੈ, ਮੈਂ ਆਪ ਦੇ ਦਰ ਦਾ ਕੂਕਰ ਹਾਂ। ਸੈਦਾ ਮਲਾਹ ਦੀ ਨਿਮਰਤਾ ਵੇਖ ਕੇ ਗੁਰੂ ਜੀ ਬਹੁਤ ਖੁਸ਼ ਹੋਏ ਤੇ ਉਸ ਦੀ ਕਿਸ਼ਤੀ 'ਚ ਬੈਠ ਕੇ ਦਰਿਆ ਪਾਰ ਕੀਤਾ। ਜਦੋਂ ਗੁਰੂ ਜੀ ਸੈਦੇ ਮਲਾਹ ਨੂੰ ਕੁਝ ਮੋਹਰਾਂ ਦੇਣ ਲੱਗੇ ਤਾਂ ਉਹ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਗਰੀਬ ਨਵਾਜ਼, ਤੁਸੀਂ ਵੀ ਮਲਾਹ ਹੋ ਤੇ ਮੈਂ ਵੀ ਮਲਾਹ ਹਾਂ। ਮੇਰਾ ਅਸੂਲ ਹੈ ਕਿ ਮੈਂ ਕਿਸੇ ਮਲਾਹ ਤੋਂ ਕੋਈ ਭੇਟਾ ਨਹੀਂ ਲੈਂਦਾ। ਗੁਰੂ ਜੀ ਹੈਰਾਨ ਹੋ ਕੇ ਪੁੱਛਣ ਲੱਗੇ, ਉਹ ਕਿਵੇਂ? ਸੈਦਾ ਮਲਾਹ ਹੱਥ ਜੋੜ ਕੇ ਕਹਿਣ ਲੱਗਾ, ਗੁਰੂ ਜੀ, ਮੈਂ ਇਸ ਨਦੀ ਤੋਂ ਆਪ ਨੂੰ ਪਾਰ ਲੰਘਾਇਆ ਹੈ, ਇਸ ਲਈ ਮੈਂ ਵੀ ਇੱਕ ਮਲਾਹ ਹਾਂ ਤੇ ਤੁਸੀਂ ਲੋਕਾਂ ਨੂੰ ਭਵ ਸਾਗਰ ਤੋਂ ਪਾਰ ਲੰਘਾਉਂਦੇ ਹੋ, ਇਸ ਲਈ ਤੁਸੀਂ ਵੀ ਮਲਾਹ ਹੋ। ਗੁਰੂ ਜੀ ਕਹਿਣ ਲੱਗੇ, ਕੁਝ ਮੰਗ ਲੈ। ਸੈਦੇ ਮਲਾਹ ਨੇ ਹੱਥ ਜੋੜ ਕੇ ਅਰਜ਼ ਕੀਤੀ, ਪਾਤਸ਼ਾਹ, ਜੇ ਤੁਠੇ ਹੋ ਤਾਂ ਮੇਰੀ ਬੇਨਤੀ ਕਬੂਲ ਕਰੋ ਕਿ ਮੈਨੂੰ ਇਸ ਭਵ ਸਾਗਰ ਤੋਂ ਪਾਰ ਲੰਘਾ ਦੇਣਾ। ਗੁਰੂ ਜੀ ਨੇ ਵਰ ਦਿੱਤਾ, ਸੈਦਿਆ, ਤੂੰ ਆਪਣੀ ਗੱਲ ਕਰਦਾ ਹੈ, ਤੇਰੀਆਂ 21 ਕੁੱਲਾਂ ਤਰਨਗੀਆਂ। ਅੱਜ ਵੀ ਇਸ ਇਲਾਕੇ 'ਚ ਸੈਦੇ ਮਲਾਹ ਦੀ ਵੰਸ਼ 'ਚ ਲੋਕ ਰਹਿੰਦੇ ਹਨ। ਗੁਰਦੁਆਰਾ ਸ੍ਰੀ ਭਭੌਰ ਸਾਹਿਬ ਦੇ ਇਤਿਹਾਸਕ ਸਥਾਨ ਦੀ ਕਾਰ ਸੇਵਾ ਸਵਰਗਵਾਸੀ ਸੰਤ ਬਾਬਾ ਸੇਵਾ ਸਿੰਘ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਨੇ ਕਰਵਾਈ ਸੀ, ਜਿਸ ਨੂੰ ਸੰਤ ਬਾਬਾ ਲਾਭ ਸਿੰਘ ਨੇ ਪੂਰਾ ਕਰਵਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪਿਆ।